ਅਕਾਲ ਜੀ, ਤੇ ਡਾਕਟਰ ਪਲਟਾ ਦਾ ਪਾਠ ਅਗਲਾ ਸ਼ੁਰੂ ਕਰਦੇ ਹਾਂ ਜੀ। ਸਰੂਪ: ਮੈਂ ਚਾਚੇ ਨੂੰ ਆਖਿਆ ਸੀ ਕਿ ਅੱਵਲ ਤਾਂ ਮੇਰਾ ਦੋਸਤ ਤੁਹਾਡਾ ਸੈੱਟ ਮੁਫ਼ਤ ਤਿਆਰ ਕਰ ਦੇਵੇਗਾ, ਨਹੀਂ ਤਾਂ ਪੰਜ ਸੱਤ ਰੁਪਏ ਲੱਗਣਗੇ, ਉਹ ਅਸੀਂ ਦੇ ਦੇਵਾਂਗੇ। ਆਖ਼ਰ ਇੱਕ ਡਾਕਟਰ ਦੂਜੇ ਡਾਕਟਰ ਦਾ ਕੁਝ ਲਿਹਾਜ਼ ਤਾਂ ਕਰਦਾ ਈ ਐ। ਮੈਂ ਅੱਖਾਂ ਦਾ ਡਾਕਟਰ ਹਾਂ ਤੇ ਤੂੰ ਦੰਦਾਂ ਦਾ। ਕੱਲ੍ਹ ਜੇ ਤੁਹਾਡੇ ਘਰ ਕਿਸੇ ਨੂੰ ਅੱਖਾਂ ਦਾ ਰੋਗ ਹੋਵੇ ਤਾਂ ਕੀ ਮੈਂ ਪੈਸੇ ਮੰਗ ਸਕਾਂਗਾ? ਉੱਕਾ ਨਹੀਂ। ਮੈਂ ਚਾਚੇ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿੱਤੀ ਏ। ਉਹ ਪਰਸੋਂ ਤੁਹਾਡੇ ਪਾਸ ਆਵੇਗਾ, ਉਸ ਦੇ ਦੰਦ ਰਤਾ ਸੋਹਣੇ ਬਣਾਉਣੇ। ਡਾਕਟਰ: ਫ਼ਿਕਰ ਨਾ ਕਰ। ਸਰੂਪ: ਹੱਛਾ, ਮੈਂ ਚੱਲਦਾ ਹਾਂ। ਜੇ ਕਦੀ ਜਲੰਧਰ ਆਵੇਂ ਤਾਂ ਮੈਨੂੰ ਜ਼ਰੂਰ ਮਿਲੀਂ। ਰੇਲਵੇ ਰੋਡ ਉੱਤੇ ਥਾਣੇ ਪਾਸ ਈ ਭਟੂਰਿਆਂ ਦੀ ਹੱਟੀ ਏ, ਉਸ ਦੀ ਖੱਬੀ ਨੁੱਕਰੇ ਮੇਰੀ ਦੁਕਾਨ ਏ। ਬਾਹਰ ਬੋਰਡ ਲੱਗਿਆ ਏ, ਅੱਖਾਂ ਦਾ ਹਸਪਤਾਲ। ਆਵੇਂਗਾ ਆਵੇਂਗਾ ਨਾ? ਡਾਕਟਰ: ਹਾਂ, ਜ਼ਰੂਰ। ਸਰੂਪ: ਚੰਗਾ, ਮੈਂ ਚੱਲਦਾ ਹਾਂ। ਡਾਕਟਰ: ਚਾਹ ਤਾਂ ਪੀ ਜਾ। ਸਰੂਪ: ਨਹੀਂ, ਮੈਨੂੰ ਦੇਰ ਹੁੰਦੀ ਏ, ਮੈਂ ਚੱਲਦਾ ਹਾਂ ਯਾਰ, ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ, ਸਤਿ ਸ੍ਰੀ ਅਕਾਲ। ਡਾਕਟਰ ਤੇ ਜਸਵੰਤ: ਸਤਿ ਸ੍ਰੀ ਅਕਾਲ। ਸਰੂਪ ਚਲਾ ਜਾਂਦਾ ਹੈ। ਜਸਵੰਤ: ਤੁਸੀਂ ਝੱਟ ਚਾਹ ਨੂੰ ਪੁੱਛ ਲਿਆ, ਘਰ ਵਿੱਚ ਦੁੱਧ ਖੰਡ ਕਿੱਥੇ ਸੀ? ਡਾਕਟਰ: ਕੀ ਕਰਦਾ, ਘਰ ਆਏ ਨੂੰ ਛੇਕੜ ਪੁੱਛਣਾ ਈ ਹੋਇਆ। ਜਸਵੰਤ: ਮੈਂ ਤੁਹਾਨੂੰ ਆਖਿਆ ਸੀ ਨਾ, ਦੁੱਧ ਦਹੀਂ ਦੀ ਦੁਕਾਨ ਖੋਲ੍ਹ ਲਓ। ਜੇ ਮੇਰੀ ਗੱਲ ਮੰਨੀ ਹੁੰਦੀ ਤਾਂ ਭਾਵੇਂ ਆਪਣੇ ਸਾਰੇ ਦੋਸਤਾਂ ਨੂੰ ਅੱਜ ਰੱਜ-ਰੱਜ ਚਾਹ ਪਿਲਾਉਂਦੇ। ਠੱਕ ਠੱਕ। ਡਾਕਟਰ: ਹਸ਼, ਕੋਈ ਮਰੀਜ਼। ਜਸਵੰਤ: ਮੈਂ ਅੰਦਰ ਜਾਨੀ ਆਂ। ਡਾਕਟਰ: ਛੇਤੀ ਜਾ ਕੇ ਅਲਾਰਮ ਵਜਾ, ਇਹ ਜ਼ਰੂਰ ਇਹ ਜ਼ਰੂਰ ਕੱਲ੍ਹ ਵਾਲਾ ਮਰੀਜ਼ ਏ। ਜਸਵੰਤ ਅਲਾਰਮ ਦੀ ਘੰਟੀ ਵਜਾਉਂਦੀ ਹੈ ਤੇ ਡਾਕਟਰ ਟੈਲੀਫੋਨ ਚੱਕ ਕੇ ਗੱਲਾਂ ਕਰਨ ਲੱਗ ਪੈਂਦਾ ਹੈ। ਇਹ ਸੀ ਜੀ ਸਾਡਾ ਅਗਲਾ ਪਾਰਟ। ਅੱਜ ਦਾ ਪਾਰਟ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।